ਇੱਕ ਦੇ ਘਰ ਔਲਾਦ ਨਹੀਂ ਉਹ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰਦਾ ਹੈ हे ਦਾਤਿਆ ਇੱਕ ਪੁੱਤਰ ਮਿਲ ਜਾਏ ਮੈਂ ਸੁਖੀ ਹੋ ਜਾਵਾਂ ਮਨੁੱਖ ਤਜਰਬਿਆਂ ਤੋਂ ਕੁਝ ਨਹੀਂ ਸਿੱਖਦਾ ਚਾਰ-ਚਾਰ ਪੁੱਤਰਾਵਲੇ ਰੋਂਦੇ ਪੈ ਨੇ ਤੈਨੂੰ ਕਿੱਥੋਂ ਸੁੱਖ ਮਿਲੇ ਮਿਲ ਕੇ ਹੀ ਪਤਾ ਚੱਲਦਾ ਹੈ ਕੁਝ ਨਹੀਂ ਮਿਲਿਆ ਕੁਝ ਨਹੀਂ ਮਿਲਿਆ ਸਵਾਸਤੇ ਸ਼ੇਖ ਸਾਦੀ ਸਾਹਿਬ ਤੋਂ ਕੋਈ ਪੁੱਛਦਾ ਸੀ ਕਿ ਮੈਨੂੰ ਵਿਆਹ ਕਰਾ ਲੈਣਾ ਚਾਹੀਦਾ ਹੈ ਮੈਂ ਸੰਸਾਰੀ ਜੀਵਨ ਬਤੀਤ ਕਰਾਂ ਤਾਂ ਸ਼ੇਖ ਸਾਦੀ ਕਹਿ ਦਿੰਦੇ ਸਨ ਹਾਂ ਅਨਭਵ ਪ੍ਰਾਪਤ ਹੋਵੇਗਾ ਇਹ ਕਰਨ ਲੈ ਇਹ ਪ੍ਰਾਪਤ ਕਰਕੇ ਹੀ ਤੈਨੂੰ ਪਤਾ ਚਲੇਗਾ ਕੁਝ ਨਹੀਂ ਮਿਲਿਆ ਕੁਛ ਨਹੀਂ